ਤਾਂਹ ਚੱਕ ਲਈ ਪੁੱਤ, ਤਾਂ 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 ਇਧਰੋਂ ਤਾਂ ਚੱਕ ਲਈ ਉਧਰ।
ਨਹੀਂ ਨਹੀਂ, ਆਂਡੀ ਆਂਡੀ ਉਹ। ਹਾਂਜੀ, ਅੱਜ ਮਿਤੀ 7/3/25 ਨੂੰ ਸਾਨੂੰ ਸਵੇਰੇ ਕਰੀਬ 7 ਵਜੇ ਇਤਲਾਹ ਮਿਲੀ ਸੀ ਕਿ ਪਿੰਡ ਬੌਡੇ ਪੈਟਰੋਲ ਪੰਪ ਦੇ ਸਾਹਮਣੇ ਇੱਕ ਗੱਡੀ ਪਲਟੀ ਪਈ ਹੈ। ਐਸਐਸਐਫ ਦੀ ਗੱਡੀ ਨੇ ਮੌਕਾ ਪਰ ਜਾ ਕੇ ਦੇਖਿਆ ਕਿ ਉਹਦੇ ਵਿੱਚ ਤਿੰਨ ਬੰਦੇ ਜਿਹੜੇ ਹੈਗੇ ਆ, ਉਹ ਗੱਡੀ ਦੇ ਵਿੱਚ ਸੀਗੇ। ਉਹਨਾਂ ਨੇ ਮੌਕੇ ਤੇ ਉਹਨਾਂ ਨੂੰ ਕੱਢਿਆ ਤਿੰਨਾਂ ਨੂੰ ਔਰ ਤਿੰਨਾਂ ਦੀ ਡੈਥ ਹੋ ਗਈ ਸੀ। ਮੈਂ ਵੀ ਮੌਕੇ ਤੇ ਪਹੁੰਚਿਆ। ਹਾਲਾਤ ਵਾਚਣ ਤੋਂ ਇਹ ਪਾਇਆ ਗਿਆ ਵੀ ਜਿਹੜੀ ਸਵਿਫਟ ਗੱਡੀ ਹੈ, ਉਹ ਕਾਫੀ ਜ਼ਿਆਦਾ ਸਪੀਡ ਤੇ ਸੀਗੀ ਤੇ ਡਿਵਾਈਡਰ ਨਾਲ ਟਕਰਾ ਕੇ ਜਿਹੜੀ ਹੈ ਉਹ ਗੱਡੀ ਸਾਈਡ ਦੇ ਖਤਾਨਾਂ ਵਿੱਚ ਪਲਟ ਗਈ, ਜਿਹਦੇ ਕਾਰਨ ਤਿੰਨ ਜਣਿਆਂ ਦੀ ਜਿਹੜੀ ਮੌਤ ਹੋ ਗਈ ਹੈ। ਇਹਦੇ ਵਿੱਚ ਇੱਕ ਪਰਮਿੰਦਰ ਕੁਮਾਰ, ਉਮਰ ਕਰੀਬ 35 ਸਾਲ, ਪਿੰਡ ਰਣੀਆਂ, ਦੂਸਰਾ ਹਰਪ੍ਰੀਤ ਸਿੰਘ, ਉਮਰ ਕਰੀਬ 29 ਸਾਲ, ਪਿੰਡ ਰਣੀਆਂ। ਤੀਜੇ ਬੰਦੇ ਦੀ ਅਜੇ ਤੱਕ ਜਿਹੜੀ ਆ ਉਹ ਸ਼ਨਾਖਤ ਨਹੀਂ ਹੋਈ। ਇਸ ਸੰਬੰਧੀ ਉਹਦੇ ਪਰਿਵਾਰਕ ਮੈਂਬਰ ਵੀ ਮੌਕੇ ਤੇ ਪਹੁੰਚ ਗਏ ਸੀਗੇ। ਉਹਨਾਂ ਦੇ ਬਿਆਨ ਲਿਖ ਕੇ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਪਹਿਲਾਂ ਹੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਐਸਐਚਓ ਸਿਟੀ ਤੋਂ ਬੱਧਨੀ ਦਾ ਫੋਨ ਆਇਆ ਸੀ। ਇਹ ਬੌਡਿਆਂ ਦੇ ਕੋਲੇ ਪੈਟਰੋਲ ਪੰਪ ਹੈ, ਉਹਦੇ ਪੈਟਰੋਲ ਪੰਪ ਦੇ ਵਿੱਚ ਐਕਸੀਡੈਂਟ ਹੋਇਆ ਉਹਦੇ ਸਾਹਮਣੇ। ਇਹ ਰਾਤ 2:30 ਵਜੇ ਦਾ ਵਾਕਿਆ। ਜਿਹੜੇ ਡਿਜ਼ਾਇਰ ਗੱਡੀ ਦੇ ਵਿੱਚ ਸੀ ਇਹ ਤਿੰਨ ਜਣੇ, ਦੋਵਾਂ ਦਾ ਨਾਂ ਤਾਂ ਪਤਾ, ਇੱਕ ਦਾ ਨਾਂ ਪਰਮਿੰਦਰ, ਇੱਕ ਦਾ ਨਾਂ ਹਰਪ੍ਰੀਤ ਤੇ ਤੀਜੇ ਬੰਦੇ ਦਾ ਹਲੇ ਨਾਂ ਨਹੀਂ ਸਾਨੂੰ ਪਤਾ ਵੀ। ਇਹ ਦੋ ਤਾਂ ਜਿਹੜੇ ਦਾ ਨਾਂ ਦੱਸਿਆ ਉਹ ਰਣੀਏ ਦੇ ਆ, ਤੀਜੇ ਦਾ ਨਹੀਂ ਹਲੇ ਪਤਾ ਲੱਗਿਆ ਵੀ ਕੌਣ ਆ। ਉਹ ਆਉਂਦੇ, ਉਹਨਾਂ ਦਾ ਕੋਈ ਦੋਸਤ ਮਿੱਤਰ ਆਉਣਗੇ, ਸਿਆਣ ਕੇ ਦੱਸਣਗੇ ਵੀ ਕੌਣ। ਇਹ ਇਧਰੋਂ ਮੋਗੇ ਵੱਲੋਂ ਜਾ ਰਹੇ ਸੀ ਪਟਿਆਲਾ ਬਰਨਾਲਾ ਰੋਡ ਤੇ।
ਇਹ ਵੀ ਪਤਾ ਲੱਗਿਆ ਕਿ ਐਕਸੀਡੈਂਟ ਕਿੱਦਾਂ ਹੋਇਆ, ਕੀ ਕਾਰਨ ਕੀ ਬਣਿਆ?
ਇਹ ਦੇਖੋ ਜੀ, ਇਹ ਤਾਂ ਹੁਣ ਕਹਿ ਨਹੀਂ ਸਕਦੇ, ਪਰ ਇਹ ਫੁੱਟਪਾਥ ਦੇ ਨਾਲ ਟਕਰਾਈ ਹੈ ਗੱਡੀ ਜਾਂ ਕੋਈ ਓਵਰਟੇਕ ਕਰਦਿਆਂ ਟਕਰਾਈ ਹੈ ਜਾਂ ਕਿਵੇਂ ਆ, ਉਹਦੇ ਤੋਂ ਮੁੜ ਕੇ ਬੇਕਾਬੂ ਹੋ ਗਈ ਇਹ ਗੱਡੀ।
ਤੁਹਾਨੂੰ ਡੈੱਡ ਬੋਡੀ ਕਿੱਥੋਂ ਮਿਲੀ ਜੀ?
ਇਹ ਸਾਨੂੰ ਬੌਡਿਆਂ ਤੋਂ, ਮਤਲਬ ਜਿਹੜਾ ਪੈਟਰੋਲ ਪੰਪ ਆ ਉਹਦੇ ਬਿਲਕੁਲ ਸਾਹਮਣੇ।
ਤਾਂ ਚੱਕ ਲਈ ਪੁੱਤ, ਤਾਂ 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 ਇਧਰੋਂ ਤਾਂ ਚੱਕ ਲਈ ਉਧਰ।
ਨਹੀਂ ਨਹੀਂ, ਆਂਡੀ ਆਂਡੀ ਉਹ।
ਹਾਂਜੀ, ਅੱਜ ਮਿਤੀ 7/3/25 ਨੂੰ ਸਾਨੂੰ ਸਵੇਰੇ ਕਰੀਬ 7 ਵਜੇ ਇਤਲਾਹ ਮਿਲੀ ਸੀ ਕਿ ਪਿੰਡ ਬੌਡੇ ਪੈਟਰੋਲ ਪੰਪ ਦੇ ਸਾਹਮਣੇ ਇੱਕ ਗੱਡੀ ਪਲਟੀ ਪਈ ਹੈ। ਐਸਐਸਐਫ ਦੀ।